ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਸੀਮਾ ਰਾਣੀ। ਤੁਸੀਂ ਪਿਛਲੇ ਭਾਗਾਂ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ, ਤੁਹਾਡਾ ਧੰਨਵਾਦ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਲਓ ਜੀ, ਹੁਣ ਤੁਹਾਨੂੰ ਸੁਣਾਉਣੇ ਆ ਇਸੇ ਵੀਡੀਓ ਦਾ ਅਗਲਾ ਭਾਗ। ਮੇਰੇ ਤੇ ਇੱਕ ਹੋਰ ਭਾਰੀ ਮੁਸੀਬਤ ਆ ਕੇ ਪੈ ਗਈ। ਮੇਰੀ ਧੀ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਮੈਨੂੰ ਉਸ ਦੀ ਬਹੁਤ ਜ਼ਿਆਦਾ ਫਿਕਰ ਹੋਣ ਲੱਗੀ। ਉਸ ਦੇ ਪਿੰਡੇ ਤੇ ਛੋਟੇ ਛੋਟੇ ਪਿਲਕਰੇ ਨਿਕਲ ਆਏ ਸੀ, ਜਿਵੇਂ ਉਸ ਦੇ ਮਾਤਾ ਨਿਕਲੀ ਹੋਵੇ। ਮੈਂ ਹਰ ਰੋਜ਼ ਉਸ ਦੇ ਸਿਰਹਾਣੇ ਤੇ ਕੱਚੀ ਲੱਸੀ ਰੱਖਦਾ ਤੇ ਮੇਰੀ ਭਰਜਾਈ ਵੀ ਕਰਮੋ ਦਾ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਕਿੰਨੇ ਹੀ ਦਿਨਾਂ ਦੇ ਅਸੀਂ ਕਰਮੋ ਨੂੰ ਬਾਹਰਲੀ ਹਵਾ ਵੀ ਨਹੀਂ ਲਵਾਈ ਸੀਗੀ। ਸਾਨੂੰ ਐਂ ਸੀ ਵੀ ਕਿਤੇ ਜ਼ਿਆਦਾ ਹੀ ਨਾ ਕੰਮ ਵੱਧ ਜਾਵੇ। ਸਾਡੇ ਪਿੰਡ ਵਾਲਾ ਮੇਲਾ ਵੀ ਨੇੜੇ ਆ ਰਿਹਾ ਸੀ। ਮੈਂ ਉਸ ਮੇਲੇ ਤੇ ਸੁੱਖ ਸੁੱਖੀ ਸੀ ਕਿ ਕਰਮੋ ਠੀਕ ਹੋ ਜਾਵੇ, ਮੈਂ ਉਸ ਨੂੰ ਮੱਥਾ ਟਿਕਾਵਾਂਗਾ। ਕਰਮੋ ਦਾ ਦਿਨੋਂ ਦਿਨ ਫਰਕ ਪੈਣ ਲੱਗਿਆ ਤੇ ਖਾਣ ਪੀਣ ਨੂੰ ਵੀ ਮੈਂ ਕੋਈ ਕਸਰ ਨਹੀਂ ਸੀ ਛੱਡਦਾ। ਮੇਰੀ ਧੀ ਦਾ ਮੈਂ ਭੋਰਾ ਵੀ ਵਸਾਹ ਨਹੀਂ ਸੀ ਕਰਦਾ। ਉਹ ਮੇਰੇ ਪਿੱਛੇ ਪਿੱਛੇ ਫਿਰਦੀ, ਮੈਂ ਜਦੋਂ ਕੋਈ ਕੰਮ ਕਰਦਾ ਉਹ ਮੇਰੇ ਪਿੱਛੇ ਪਿੱਛੇ ਫਿਰਦੀ ਸੀ। ਇੱਕ ਦਿਨ ਮੈਂ ਕੱਪੜੇ ਧੋਈ ਜਾਵਾਂ, ਮੇਰੀ ਧੀ ਨੇ ਮੇਰੇ ਕੋਲ ਆ ਕੇ ਜਦੋਂ ਮੈਨੂੰ ਪਾਪਾ ਕਿਹਾ ਤਾਂ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਕੱਪੜੇ ਉੱਥੇ ਹੀ ਛੱਡ ਕੇ ਭੱਜ ਕੇ ਉਸ ਨੂੰ ਗੋਦੀ ਚੁੱਕ ਲਿਆ ਤੇ ਹਿੱਕ ਨਾਲ ਲਾਇਆ। ਤਾਂ ਮੈਨੂੰ ਮੇਰੀ ਧੀ ਬਹੁਤ ਪਿਆਰੀ ਲੱਗਦੀ ਸੀ। ਆਂਢ ਗੁਆਂਢ ਦੇ ਲੋਕਾਂ ਨੇ ਮੈਨੂੰ ਬਹੁਤ ਗੱਲਾਂ ਸੁਣਾਉਣੀਆਂ ਕਿ ਜੇ ਤੈਂ ਕੋਈ ਜਵਾਕ ਗੋਦ ਲੈਣਾ ਹੀ ਸੀ ਤਾਂ ਤੂੰ ਮੁੰਡਾ ਲੈ ਲੈਂਦਾ, ਪਰ ਮੈਂ ਕਦੇ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ। ਤਾਈ ਦਾ ਵੀ ਸਾਡੇ ਘਰੇ ਆਉਣਾ ਜਾਣਾ ਬਣਿਆ ਹੀ ਰਹਿੰਦਾ ਸੀ। ਮੇਰੀਆਂ ਸਕੀਆਂ ਭਰਜਾਈਆਂ ਮੇਰੇ ਤੋਂ ਬਹੁਤ ਖਾਰ ਖਾਂਦੀਆਂ ਸੀਗੀਆਂ। ਮੇਲੇ ਦੇ ਦਿਨ ਦਿਨੋਂ ਦਿਨ ਨੇੜੇ ਆ ਰਹੇ ਸਨ। ਮੈਂ ਆਪਦੀ ਧੀ ਨੂੰ ਬਹੁਤ ਸੋਹਣਾ ਮੁੰਡਿਆਂ ਵਰਗਾ ਇੱਕ ਕੁੜਤਾ ਪਜਾਮਾ ਸਵਾ ਕੇ ਦਿੱਤਾ। ਸੱਸ ਸੁਖਵੀਰ ਨੂੰ ਕਹਿੰਦੀ ਕਿ ਤੂੰ ਮੈਨੂੰ ਜਿਉਂਦੇ ਜੀ ਪੋਤੇ ਦਾ ਮੂੰਹ ਦਿਖਾ ਦੇ, ਮੇਰਾ ਕੀ ਪਤਾ ਵੀ ਮੈਂ ਕਦੋਂ ਚੱਲ ਵਸਾਂ। ਇਹ ਗੱਲ ਸੁਣਨਾ ਸੁਖਵੀਰ ਨੂੰ ਪਸੰਦ ਨਹੀਂ ਸੀ। ਇਹ ਗੱਲ ਸੁਣ ਕੇ ਉਹ ਚੁੱਪ ਕਰ ਜਾਂਦੀ। ਜੱਸੀ ਨੇ ਸੁਖਵੀਰ ਨੂੰ ਕਿਹਾ ਕਿ ਪਰਸੋਂ ਮੇਲਾ ਹੈ, ਤੂੰ ਤਿਆਰ ਰਹੀਂ, ਆਪਾਂ ਮੇਲੇ ਤੇ ਚੱਲਾਂਗੇ। ਭਿੰਦਰ ਦੁਕਾਨ ਤੋਂ ਆਇਆ। ਸੁਖਵੀਰ ਨੇ ਪਹਿਲਾਂ ਉਸ ਨੂੰ ਲੱਸੀ ਦਾ ਗਲਾਸ ਫੜਾਇਆ ਤੇ ਪੁੱਛਿਆ ਕਿ ਰੋਟੀ ਹੁਣੇ ਖਾਓਗੇ ਜਾਂ ਠਹਿਰ ਕੇ ਲਿਆਵਾਂ? ਭਿੰਦਰ, ਹੁਣੇ ਹੀ ਲੈ ਆ, ਰੋਟੀ ਖਾ ਕੇ ਪੈਂਦੇ ਆਂ। ਅੱਜ ਤਾਂ ਮੈਂ ਦਾਰੂ ਵੀ ਨਹੀਂ ਪੀਤੀ ਮੰਗਲਵਾਰ ਕਰਕੇ। ਸੁਖਵੀਰ ਥੋੜ੍ਹਾ ਜਿਹਾ ਹੱਸੀ ਤੇ ਭਿੰਦਰ ਨੇ ਕਿਹਾ, ਉਰੇ ਆ, ਮੇਰੀ ਗੱਲ ਸੁਣ। ਭਿੰਦਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਮੈਂ ਜਰ ਨਹੀਂ ਸਕਦਾ ਕਿ ਤੂੰ ਕਿਸੇ ਹੋਰ ਵੱਲ ਵੇਖੇਂ ਤੇ ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਇੰਨਾ ਕੁਝ ਬੋਲਿਆ, ਮੇਰੇ ਵੱਸ ਦੀ ਗੱਲ ਨਹੀਂ ਸੀ। ਸੁਖਵੀਰ, ਹਰ ਇੱਕ ਦਾ ਕੋਈ ਨਾ ਕੋਈ ਤਾਂ ਅਤੀਤ ਹੁੰਦਾ ਹੀ ਹੈ, ਪਰ ਮੇਰੇ ਮਾਸੜ ਨੇ ਸਾਰੀ ਗੱਲ ਕੀਤੀ ਤਾਂ ਸੀ। ਹੁਣ ਤੁਸੀਂ ਐਦਾਂ ਹੀ ਲੜਨ ਲੱਗ ਜਾਣਾ ਮੇਰੇ ਨਾਲ, ਹੁਣ ਕੋਈ ਬੀਤੀ ਗੱਲ ਦੁਬਾਰਾ ਨਾ ਕਰੋ ਪਲੀਜ਼। ਭਿੰਦਰ ਚੁੱਪ ਕਰ ਗਿਆ। ਉਹ ਸੁਖਵੀਰ ਨੂੰ ਕੁਝ ਵੀ ਉੱਚਾ ਨੀਵਾਂ ਨਹੀਂ ਸੀ ਬੋਲਿਆ। ਜਦੋਂ ਦਾ ਗੋਪੀ ਨੂੰ ਮਾਰਿਆ ਸੀ ਤਾਂ ਉਸ ਦੇ ਪਿਓ ਨੂੰ ਚੈਨ ਨਹੀਂ ਸੀ ਆ ਰਿਹਾ।
ਉਹ ਸੋਚਦਾ ਕਿ ਕਿਵੇਂ ਕੋਈ ਅਣਜਾਣ ਬੰਦੇ ਨੇ ਮੇਰੇ ਪੁੱਤ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਤੇ ਸ਼ਰੇਆਮ ਆ ਕੇ ਮੇਰੇ ਕੋਲ ਕਹਿ ਰਿਹਾ ਕਿ ਤੇਰੇ ਪੁੱਤ ਨੂੰ ਮੈਂ ਮਾਰਿਆ। ਭਾਵੇਂ ਉਹ ਅੱਜ ਉਹ ਜੇਲ੍ਹ ਵਿੱਚ ਸੀ, ਪਰ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਦੋਵੇਂ ਜਣੇ ਆਪਸ ਵਿੱਚ ਗੱਲਾਂ ਕਰਦੇ ਕਰਦੇ ਰੋ ਪੈਂਦੇ। ਗੋਪੀ ਦੀ ਬਹੂ ਵੀ ਇੱਕ ਨਵੀਂ ਵਿਆਹੀ ਸੀ। ਉਹ ਇੱਕ ਧੀ ਦੇ ਪਿਓ ਦਾ ਦਰਦ ਚੰਗੀ ਤਰ੍ਹਾਂ ਸਮਝਦੀ ਸੀ। ਉਹ ਸੋਚਦੀ ਸੀ ਕਿ ਜੇ ਕਦੇ ਸੂਬੇਦਾਰ ਮੇਰਾ ਪਿਓ ਹੁੰਦਾ ਤਾਂ ਸ਼ਾਇਦ ਉਹ ਐਵੇਂ ਹੀ ਕਰਦਾ। ਧੋਖਾ ਕਰਨਾ ਤੇ ਜਰਨਾ ਦੋਨੇ ਹੀ ਪਾਪ ਨੇ। ਮੇਲੇ ਵਾਲਾ ਦਿਨ ਆ ਗਿਆ। ਸੁਖਵੀਰ ਨੇ ਨਵਾਂ ਸੂਟ ਸਵਾਇਆ ਤੇ ਨਵਾਂ ਸੂਟ ਪਾਇਆ। ਭਿੰਦਰ ਨੂੰ ਵੀ ਨਾਲ ਲਿਜਾਣ ਲਈ ਤਿਆਰ ਸੀ। ਜੱਸੀ ਸਵੇਰ ਦੇ ਤਿੰਨ ਗੇੜੇ ਕੱਢ ਗਈ, ਅਖੇ ਤੂੰ ਛੇਤੀ ਤਿਆਰ ਹੋ ਜਾ, ਆਪਾਂ ਮੇਲੇ ਤੇ ਚੱਲਾਂਗੀਆਂ। ਸੁਖਵੀਰ ਹੱਸਣ ਲੱਗ ਪਈ ਕਿ ਤੈਨੂੰ ਕੀ ਕਾਹਲੀ ਐ ਇੰਨੀ ਛੇਤੀ ਮੇਲੇ ਤੇ ਜਾਣ ਦੀ। ਜੱਸੀ ਹੱਸ ਪਈ, ਪਰ ਕੁਝ ਬੋਲੀ ਨਾ। ਅੱਜ ਜੱਸੀ ਵੀ ਨਿੱਖਰੀ ਫਿਰਦੀ ਸੀ, ਉਹਨੂੰ ਵੱਖਰਾ ਚਾਅ ਜਿਹਾ ਚੜ੍ਹਿਆ ਹੋਇਆ ਸੀ। ਇਹ ਦੋ ਪਿੰਡ ਛੋਟੇ-ਛੋਟੇ ਪਿੰਡ ਸਨ। ਸੁਖਵੀਰ ਦਾ ਪਿੰਡ ਵੱਡਾ ਘੋਲੀਆ ਸੀ, ਨਾਲ ਹੀ ਛੋਟਾ ਘੋਲੀਆ ਸੀ। ਮੇਲੇ ਵਿੱਚ ਇਹ ਦੋ ਛੋਟੇ-ਛੋਟੇ ਪਿੰਡ ਸਨ। ਸੁਖਵੀਰ ਕਾ ਪਿੰਡ ਵੱਡਾ ਘੋਲੀਆ ਤੇ ਨਾਲ ਹੀ ਇੱਕ ਛੋਟਾ ਘੋਲੀਆ, ਜਿਹਦੇ ਨਾਲ ਹੀ ਲੱਗਦਾ ਪਿੰਡ ਮਾਣੂਕੇ ਸੀਗਾ, ਜਿੱਥੇ ਮੇਲਾ ਲੱਗਦਾ ਸੀਗਾ। ਮਾਣੂਕੇ ਕੱਕੜੇ ਦਾ ਪੂਰਾ ਭਾਰੀ ਮੇਲਾ ਲੱਗਦਾ ਸੀ। ਦੂਰੋਂ ਦੂਰੋਂ ਲੋਕ ਮੇਲਾ ਦੇਖਣ ਆਉਂਦੇ ਸਨ। ਸੁਖਵੀਰ ਦੀ ਮਾਸੀ ਦਾ ਪਿੰਡ ਛੋਟਾ ਘੋਲੀਆ ਵੀ ਨਾਲ ਹੀ ਸੀ। ਸੁਖਵੀਰ, ਜੱਸੀ ਤੇ ਭਿੰਦਰ ਤਿੰਨੇ ਜਣਿਆਂ ਨੇ ਸਲਾਹ ਕੀਤੀ ਕਿ ਪਿੰਡੋਂ ਟੈਂਪੂ ਜਾਂਦਾ। ਸੁਖਵੀਰ ਦੀ ਮਾਸੀ ਦਾ ਪਿੰਡ ਛੋਟਾ ਘੋਲੀਆ ਨਾਲ ਹੀ ਸੀ। ਸੁਖਵੀਰ, ਜੱਸੀ ਤੇ ਭਿੰਦਰ ਨੇ ਤਿੰਨਾਂ ਜਣਿਆਂ ਨੇ ਸਲਾਹ ਕੀਤੀ ਕਿ ਆਪਾਂ ਪਿੰਡੋਂ ਕੋਈ ਟੈਂਪੂ ਤੇ ਚੱਲ ਵੜਦੇ ਹਾਂ, ਤਾਂ ਕਿ ਜਾਂਦਿਆਂ ਨੂੰ ਵਾਟ ਵੀ ਬਹੁਤ ਜ਼ਿਆਦਾ ਹੈਗੀ। ਪਰ ਭਿੰਦਰ ਦਾ ਔਖਾ ਸੀ। ਸੁਖਵੀਰ ਨੇ ਦੂਰੋਂ ਆਉਂਦਾ ਟੈਂਪੂ ਦੇਖਿਆ ਤੇ ਹੋਰ ਵੀ ਸਵਾਰੀਆਂ ਉਸ ਵਿੱਚ ਬੈਠੀਆਂ ਹੋਈਆਂ ਸਨ। ਸਾਰੀਆਂ ਹੀ ਸਵਾਰੀਆਂ ਮੇਲੇ ਜਾਣ ਵਾਲੀਆਂ ਸਨ। ਸੁਖਵੀਰ ਆਪਦੀ ਮਾਸੀ ਕਾ ਪਿੰਡ ਲੰਘੀ ਤਾਂ ਉਹ ਸੋਚਣ ਲੱਗੀ ਕਿ ਮਾਸੀ ਵੀ ਮੇਲੇ ਵਿੱਚ ਜ਼ਰੂਰ ਗਈ ਹੋਊਗੀ। ਖੁੱਲ੍ਹੀ ਹਵਾ ਵਿੱਚ ਜਿਵੇਂ ਸੁਖਵੀਰ ਨੂੰ ਪੂਰਾ ਸਾਹ ਜਿਹਾ ਆਇਆ ਹੋਵੇ। ਉਹ ਇਸ ਪਿੰਡੋਂ ਲੰਘੀ ਤਾਂ ਇੱਕ ਹੌਕਾ ਜਿਹਾ ਹੀ ਲਿਆ, ਪਰ ਉਹ ਭਿੰਦਰ ਸਾਹਮਣੇ ਉਦਾਸ ਹੀ ਸੀ। ਮਾਣੂਕੇ ਪਿੰਡ ਪਹੁੰਚਦਿਆਂ ਹੀ ਮੇਲਾ ਸ਼ੁਰੂ ਹੋ ਗਿਆ ਸੀ। ਕਿੰਨੀਆਂ ਹੀ ਦੁਕਾਨਾਂ ਸਮਾਨ ਨਾਲ ਭਰੀਆਂ ਹੋਈਆਂ ਸਨ। ਚਾਰੇ ਪਾਸੇ ਤੰਬੂ ਲੱਗੇ ਹੋਏ ਸਨ। ਸੁਖਵੀਰ ਅੱਜ ਬਹੁਤ ਖੁਸ਼ ਸੀ। ਉਹਨੇ ਪਹਿਲਾਂ ਮੱਥਾ ਟੇਕਿਆ, ਫਿਰ ਮੇਲੇ ਵਿੱਚ ਘੁੰਮੀਆਂ। ਮੈਂ ਵੀ ਇਸ ਮੇਲੇ ਵਿੱਚ ਸੀ। ਆਪਦੀ ਧੀ ਨੂੰ ਆਪਦੇ ਗਧੇੜੇ ਤੇ ਚੁੱਕ ਮੇਲਾ ਵਿਖਾ ਰਿਹਾ ਸੀ। ਉਹ ਕਿੰਨੀ ਹੀ ਖੁਸ਼ ਸੀ। ਭਿੰਦਰ ਇੱਕ ਦੁਕਾਨ ਤੇ ਬੈਠ ਗਿਆ, ਕਹਿੰਦਾ, ਤੁਸੀਂ ਜੋ ਸਮਾਨ ਲੈਣਾ ਹੈ ਲੈ ਲਓ, ਮੈਨੂੰ ਤੁਰਨਾ ਬਹੁਤ ਔਖਾ ਹੈ। ਸੁਖਵੀਰ ਆਪਣੀ ਹੀ ਮਸਤੀ ਵਿੱਚ ਸੀ। ਉਹ ਇੱਕ ਦੁਕਾਨ ਤੇ ਦੂਜੀ ਦੁਕਾਨ ਤੇ, ਦੂਜੀ ਤੋਂ ਫਿਰ ਤੀਜੀ ਦੁਕਾਨ ਤੇ ਜਾਂਦੀ। ਉਸ ਨੂੰ ਮੇਲਾ ਘੁੰਮਣ ਦਾ ਬਹੁਤ ਚਾਅ ਚੜ੍ਹਿਆ ਹੋਇਆ ਸੀ।
ਮੈਂ ਆਪਦੀ ਧੀ ਵਾਸਤੇ ਕੋਈ ਚੰਗੀ ਜਿਹੀ ਖੇਡ ਵੇਖ ਰਿਹਾ ਸੀ, ਜਿਹਦੇ ਨਾਲ ਉਹ ਸਾਰਾ ਦਿਨ ਖੇਡੀ ਜਾਇਆ ਕਰੇ। ਸੁਖਵੀਰ ਇੱਕ ਦੋ ਵਾਰੀ ਮੇਰੇ ਕੋਲੋਂ ਲੰਘੀ ਤਾਂ ਮੈਂ ਉਹਨੂੰ ਪਛਾਣਨਾ ਤਾਂ ਕੀ ਸੀ, ਕਿਉਂਕਿ ਜਦੋਂ ਉਹ ਆਪਦੀ ਮਾਸੀ ਨਾਲ ਆਈ ਸੀ ਉਦੋਂ ਉਹਦਾ ਮੂੰਹ ਲਪੇਟਿਆ ਹੋਇਆ ਸੀ। ਮੇਰੇ ਲਈ ਸੁਖਵੀਰ ਇੱਕ ਅਣਜਾਣ ਔਰਤ ਸੀ। ਜਦੋਂ ਸੁਖਵੀਰ ਮੇਰੇ ਕੋਲ ਦੀ ਲੰਘੀ ਤਾਂ ਮੇਰੀ ਧੀ ਨੇ ਜ਼ੋਰ ਦੀ ਚੀਕ ਮਾਰੀ ਤੇ ਸੁਖਵੀਰ ਨੇ ਉਹ ਚੀਕ ਸੁਣ ਕੇ ਵੀ ਸੁਖਵੀਰ ਉੱਥੇ ਹੀ ਠਹਿਰ ਗਈ। ਉਹਨੇ ਮੇਰੀ ਧੀ ਦਾ ਮੂੰਹ ਵੇਖਿਆ, ਉਹ ਇੱਕ ਟੱਕ ਮੇਰੀ ਧੀ ਵੱਲ ਦੇਖਦੀ ਹੀ ਰਹੀ। ਜੱਸੀ ਨੇ ਆਵਾਜ਼ ਮਾਰੀ ਕਿ ਇੱਧਰ ਆ, ਕਿੰਨੀ ਸੋਹਣੀ ਤੇਰੇ ਪਸੰਦ ਦੀਆਂ ਚੂੜੀਆਂ ਦੇਖ ਲੈ। ਮੈਂ ਆਪਦੀ ਧੀ ਵਾਸਤੇ ਖੇਡਾਂ ਲੈਣ ਲੱਗਿਆ ਤੇ ਸੁਖਵੀਰ ਜੱਸੀ ਕੋਲ ਚਲੀ ਗਈ। ਉਹ ਮੁੜ-ਮੁੜ ਸਾਡੇ ਵੱਲ ਵੇਖ ਰਹੀ ਸੀ। ਕਿਸੇ ਅਣਜਾਣ ਔਰਤ ਦਾ ਸਾਡੇ ਵੱਲ ਮੁੜ-ਮੁੜ ਕੇ ਵੇਖਣਾ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗ ਰਿਹਾ, ਤਾਂ ਕਰਕੇ ਮੈਂ ਆਪਣਾ ਰਾਹ ਹੀ ਬਦਲ ਦਿੱਤਾ। ਸੁਖਵੀਰ ਨੂੰ ਅੱਚ ਵੀ ਲੱਗੀ ਹੋਈ ਸੀ। ਉਹਨੇ ਜੱਸੀ ਨੂੰ ਦੱਸਿਆ ਕਿ ਮੈਂ ਕਿਸੇ ਜਵਾਕ ਨੂੰ ਦੇਖਿਆ ਤੇ ਜੱਸੀ ਉਹਨੂੰ ਕਹਿੰਦੀ ਹੈ ਕਿ ਇੱਥੇ ਤਾਂ ਹਜ਼ਾਰਾਂ ਜਵਾਕ ਤੁਰੇ ਫਿਰਦੇ ਆ, ਤੂੰ ਕਿਹੜੇ ਜਵਾਕ ਨੂੰ ਦੇਖਿਆ ਤੇ ਤੂੰ ਕਿਹਦੀਆਂ ਗੱਲਾਂ ਕਰ ਰਹੀ ਹੈ? ਸੁਖਵੀਰ ਕਹਿੰਦੀ ਹੈ ਵੀ ਮੈਂ ਇੱਕ ਇਹੋ ਜਿਹੇ ਜਵਾਕ ਨੂੰ ਦੇਖਿਆ, ਉਹਨੂੰ ਦੇਖ ਕੇ ਮੈਨੂੰ ਐਂ ਲੱਗਦਾ ਵੀ ਜਿਵੇਂ ਮੇਰਾ ਕੁਛ ਗਵਾਚਿਆ ਹੋਵੇ ਤੇ ਅੱਜ ਉਹ ਮੇਰੀਆਂ ਅੱਖਾਂ ਸਾਹਮਣੇ ਆ ਗਿਆ ਹੋਵੇ। ਜੱਸੀ ਹੱਸ ਕੇ ਕਹਿੰਦੀ, ਤੂੰ ਮੇਲਾ ਵੇਖਣ ਆਈ ਏਂ, ਮਸਾਂ ਤਾਂ ਤੈਨੂੰ ਮੌਕਾ ਮਿਲਿਆ ਮੇਲਾ ਵੇਖਣ ਦਾ, ਹੁਣ ਤੂੰ ਚੱਜ ਨਾਲ ਮੇਲਾ ਤਾਂ ਵੇਖ ਲੈ। ਪਰ ਸੁਖਵੀਰ ਮੇਲਾ ਵੇਖਦੀ ਵੇਖਦੀ ਜਿਵੇਂ ਕਿਤੇ ਗਵਾਚ ਜਿਹੀ ਗਈ ਹੋਵੇ। ਮੈਂ ਵੇਖਿਆ ਕਿ ਸਾਡੇ ਪਿੰਡ ਨੂੰ ਜਾਣ ਵਾਲਾ ਟੈਂਪੂ ਲੱਗਿਆ ਖੜ੍ਹਾ, ਸਵਾਰੀਆਂ ਬੈਠੀਆਂ ਸਨ ਤੇ ਉਹਦੇ ਵਿੱਚ ਜਾ ਬੈਠੀਆਂ। ਕਿੰਨੀਆਂ ਹੀ ਚੀਜ਼ਾਂ ਆਪਦੀ ਧੀ ਨੂੰ ਲੈ ਕੇ ਦਿੱਤੀਆਂ। ਜੱਸੀ ਨੇ ਸੁਖਵੀਰ ਨੂੰ ਆਵਾਜ਼ ਮਾਰੀ ਕਿ ਚੱਲ ਆਪਾਂ ਚੱਲਦੇ ਹਾਂ ਤੇ ਭਿੰਦਰ ਵੀ ਉਡੀਕਦਾ ਹੋਊਗਾ। ਸੁਖਵੀਰ ਇਸ ਤਰ੍ਹਾਂ ਮਤਲਬ ਗੁਆਚੀ ਹੋਈ ਸੀ ਜਿਵੇਂ ਉਹ ਕਿਸੇ ਆਪਣੇ ਦੀ ਤਲਾਸ਼ ਵਿੱਚ ਹੋਵੇ। ਉਹ ਤਿੰਨੇ ਜਣੇ ਟੈਂਪੂ ਵਿੱਚ ਬੈਠ ਗਏ, ਜਿਸ ਵਿੱਚ ਮੈਂ ਤੇ ਮੇਰੀ ਧੀ ਬੈਠੇ ਹੋਏ ਸਨ। ਸੁਖਵੀਰ ਨੇ ਜਦੋਂ ਮੇਰੀ ਧੀ ਨੂੰ ਦੇਖਿਆ, ਉਹਦਾ ਚਿਹਰਾ ਫਿਰ ਖਿੜ ਗਿਆ। ਮੇਰੀ ਧੀ ਨੇ ਵੀ ਉਹਦੇ ਵੱਲ ਵੇਖਿਆ। ਸੁਖਵੀਰ ਨੇ ਆਪਣੇ ਲਿਫਾਫੇ ਵਿੱਚੋਂ ਖੇਡਣੇ ਤੇ ਖਾਣ ਵਾਲੀ ਚੀਜ਼ ਕੱਢੀ ਤੇ ਮੇਰੀ ਧੀ ਨੂੰ ਫੜਾ ਦਿੱਤੀ। ਮੇਰੀ ਧੀ ਨੇ ਮੇਰੇ ਵੱਲ ਝਾਕੀ ਮਾਰੀ, ਉਹਨੇ ਚੀਜ਼ ਫੜ ਲਈ ਪਰ ਖਾਧੀ ਨਾ। ਐਨੇ ਨੂੰ ਮੇਰਾ ਪਿੰਡ ਆ ਗਿਆ, ਅਸੀਂ ਉਤਰ ਗਏ, ਪਰ ਸੁਖਵੀਰ ਦੀਆਂ ਨਿਗਾਹਾਂ ਮੇਰੀ ਧੀ ਵੱਲ ਹੀ ਸਨ। ਮੈਨੂੰ ਉਹਦਾ ਇੰਜ ਝਾਕਣਾ ਚੰਗਾ ਨਹੀਂ ਸੀ ਲੱਗਦਾ। ਢਲਦੇ ਜਿਹੇ ਪਰਛਾਵੇਂ ਪੰਛੀ ਆਪਣੇ ਆਲ੍ਹਣਿਆਂ ਵੱਲ ਨੂੰ ਵੋਟਾਂ ਲਈ ਚੋਗਾ ਲਈ ਜਾਂਦੇ ਪੰਛੀਆਂ ਵੱਲ ਝਾਕਦੀ ਸੁਖਵੀਰ ਨੇ ਆਪ ਮੁਹਾਰੇ ਹੀ ਕਿਹਾ ਕਿ ਮਾਵਾਂ ਦੇ ਦਿਲ ਕਿੱਡੇ ਵੱਡੇ ਹੁੰਦੇ ਆ। ਮਾਵਾਂ ਆਪ ਭੁੱਖੀਆਂ ਸੌਂ ਜਾਂਦੀਆਂ ਪਰ ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਰਹਿਣ ਦਿੰਦੀਆਂ। ਉਹ ਭਾਂਡੇ ਮਾਂਜ ਰਹੀ ਸੀ, ਫਿਰ ਡੂੰਘੀਆਂ ਸੋਚਾਂ ਵਿੱਚ ਡੁੱਬ ਜਾਂਦੀ। ਫਿਰ ਉਹਨੂੰ ਆਪਦੀ ਮਾਸੀ ਦੀ ਯਾਦ ਆਈ ਕਿ ਆਪਦੀ ਮਾਸੀ ਕੋਲ ਜਾਵਾਂ, ਢਿੱਡ ਹੌਲਾ ਹੋ ਜਾਊਗਾ।
ਫਿਰ ਸੋਚਦੀ ਕਿ ਕਾਹਨੂੰ ਹੁਣ ਕੋਈ ਬੀਤੀ ਉਧੇੜੀ ਆ, ਜੋ ਬੀਤ ਗਿਆ ਸੋ ਬੀਤ ਗਿਆ। ਅੱਜ ਉਹਨੂੰ ਮੁੜ-ਮੁੜ ਆਪਣੇ ਪਾਪਾ ਦੀ ਯਾਦ ਆ ਰਹੀ ਸੀ। ਅੱਜ ਦਾ ਦਿਨ ਉਹਨੂੰ ਉਲੇਵੇਂ ਵਾਂਗੂ ਲੱਗ ਰਿਹਾ ਸੀ। ਉਹਦਾ ਕਿਤੇ ਵੀ ਚਿੱਤ ਨਹੀਂ ਸੀ ਲੱਗ ਰਿਹਾ। ਭਿੰਦਰ ਜੱਸੀ ਨੂੰ ਮਜ਼ਾਕ ਕਰਦਾ ਕਹਿਣ ਲੱਗਿਆ ਕਿ ਅੱਜ ਤਾਂ ਤੈਨੂੰ ਸਾਹ ਸੌਖਾ ਆਜੂ, ਮੇਲਾ ਵੀ ਲੰਘ ਗਿਆ, ਹੁਣ ਦੱਸ ਕਿੱਥੋਂ ਦੀਆਂ ਤਿਆਰੀਆਂ ਨੇ। ਜੱਸੀ ਹੱਸ ਕੇ ਕਹਿੰਦੀ ਹੈ, ਬਾਈ 10 ਮਿੰਟ ਹੱਸ ਖੇਡ ਲਈਦਾ, ਇੱਥੇ ਦੱਸ ਕੀ ਰਹਿ ਜਾਣਾ। ਸਾਰਾ ਦਿਨ ਸੁਖਵੀਰ ਦੇ ਜ਼ਿਹਨ ਵਿੱਚ ਉਹ ਕੁੜੀ ਹੀ ਵੱਸਦੀ ਰਹੀ। ਸਬਜ਼ੀ ਕੱਟਦੀ ਤਾਂ ਉਹ ਕਿਤੇ ਖੋ ਜਾਂਦੀ। ਫਿਰ ਉਹਦਾ ਦਿਲ ਨਾ ਲੱਗਿਆ। ਦਿਨ ਛਿਪੇ ਜੇ ਉਹ ਜੱਸੀ ਕੇ ਘਰ ਜਾਣ ਲੱਗੀ ਤਾਂ ਅੱਗੋਂ ਜੱਸੀ ਨੇ ਉਹਨਾਂ ਦੇ ਘਰ ਪੈਰ ਪਾਇਆ। ਸੁਖਵੀਰ ਨੇ ਹੱਸਦਿਆਂ ਕਿਹਾ ਕਿ ਮੈਂ ਤੇਰੇ ਵੱਲ ਹੀ ਆਉਂਦੀ ਸੀ, ਚੱਲ ਆਪਾਂ ਦੋਵੇਂ ਸਹੇਲੀਆਂ ਗੱਲਾਂ ਕਰੀਏ। ਜੱਸੀ ਨੇ ਗੱਲ ਛੇੜਦਿਆਂ ਕਿਹਾ ਕਿ ਅੱਜ ਮੇਲੇ ਵਿੱਚ ਕਿੰਨੀ ਰੌਣਕ ਸੀ, ਅੱਜ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮੇਲਾ ਭਰਿਆ ਹੋਇਆ ਸੀ। ਮੈਂ ਤਾਂ ਆਉਣ ਸਾਰ ਜਵਾਕਾਂ ਨੂੰ ਚੀਜ਼ਾਂ ਵੰਡੀਆਂ। ਸੁਖਵੀਰ ਚੁੱਪ ਰਹੀ। ਫਿਰ ਜੱਸੀ ਨੂੰ ਉਹਨੇ ਹਲੂਣਾ ਦੇ ਕੇ ਪੁੱਛਿਆ ਕਿ ਤੂੰ ਦੱਸ ਕੋਈ ਗੱਲ, ਇੰਜ ਚੁੱਪ ਕਿਉਂ ਬੈਠੀ ਏਂ? ਸੁਖਵੀਰ ਨੇ ਕਿਹਾ, ਮੈਨੂੰ ਇੰਜ ਲੱਗਦਾ ਜਿਵੇਂ ਮੈਨੂੰ ਆਪਣਾ ਕੁਝ ਗਵਾਚਿਆ ਹੋਇਆ ਮਿਲ ਗਿਆ ਹੋਵੇ, ਪਰ ਮੈਂ ਉਹਦੀ ਪਰਵਾਹ ਨਹੀਂ ਕੀਤੀ ਕਿ ਉਹਨੂੰ ਪਛਾਣਨੋਂ ਰਹਿ ਗਈ ਹੋਵਾਂ। ਜੱਸੀ ਹੱਸਦੀ ਬੋਲਦੀ ਹੈ ਕਿ ਜ਼ਿਆਦਾ ਪੜ੍ਹੇ ਲਿਖਿਆਂ ਦੀਆਂ ਗੱਲਾਂ ਵੀ ਬਹੁਤ ਡੂੰਘੀਆਂ ਹੁੰਦੀਆਂ ਨੇ। ਮੈਨੂੰ ਤੂੰ ਸਿੱਧੇ ਅੱਖਰਾਂ ਵਿੱਚ ਦੱਸ ਕਿ ਤੈਨੂੰ ਕੀ ਮਿਲਿਆ ਤੇ ਕੀ ਗਵਾਚ ਗਿਆ। ਐਨੇ ਨੂੰ ਸੱਸ ਨੇ ਜੱਸੀ ਨੂੰ ਆਵਾਜ਼ ਮਾਰੀ ਕਿ ਮੱਝ ਨੂੰ ਬੰਨ੍ਹ ਦੇ, ਉਹਨੇ ਸੰਗਲ ਤੁੜਾ ਲਿਆ। ਫਿਰ ਇੱਕਦਮ ਜੱਸੀ ਦੇ ਯਾਦ ਆਇਆ ਕਿ ਆਪਾਂ ਅਗਲੇ ਐਤਵਾਰ ਮਾਸੀ ਕੇ ਜਾਣਾ, ਜਿਨ੍ਹਾਂ ਨੇ ਨਵਾਂ ਮਕਾਨ ਪਾਇਆ ਸੀ। ਛੋਟੇ ਘੋਲੀਏ ਆਪਾਂ ਚੱਲਾਂਗੀਆਂ, ਤੇਰਾ ਸਾਥ ਮੈਨੂੰ ਚੰਗਾ ਲੱਗਿਆ। ਪਰ ਪਹਿਲਾਂ ਤਾਂ ਸੁਖਵੀਰ ਨੇ ਨਾਂਹ ਕਰ ਦਿੱਤੀ ਤਾਂ ਸੱਸ ਨੇ ਕਿਹਾ ਕਿ ਸ਼ਰੀਕੇ ਦਾ ਕੰਮ ਏ, ਜਾਣਾ ਪੈਣਾ ਏ। ਨਾਲੇ ਪੁੱਤ ਹੁਣ ਤਾਂ ਉੱਥੇ ਦੂਰੀ ਸਕੀਰੀ ਆ, ਮੇਰੇ ਪੇਕੇ ਆ, ਤੇਰੀ ਮਾਸੀ ਆ, ਭਿੰਦਰ ਵੀ ਨਾਲ ਜਾਊਗਾ ਤੁਹਾਡੇ। ਜੱਸੀ ਦੇ ਘਰ ਵਾਲੇ ਨੂੰ ਚੰਗਾ ਨਹੀਂ ਸੀ ਲੱਗਦਾ ਕਿ ਜੱਸੀ ਸੁਖਵੀਰ ਕੋਲ ਜਾਵੇ। ਜੱਸੀ ਦੇ ਘਰ ਵਾਲੇ ਨੂੰ ਚੰਗਾ ਨਹੀਂ ਲੱਗਦਾ ਸੀਗਾ ਵੀ ਜੱਸੀ ਸੁਖਵੀਰ ਕੋਲ ਜਾਵੇ। ਉਹਨੂੰ ਟੋਕਦਿਆਂ ਕਹਿੰਦਾ ਸੀ ਕਿ ਇਸ ਪਿੱਛੇ ਤੇਰੇ ਤਾਏ ਦੇ ਮੁੰਡੇ ਦੇ ਸ਼ਰੇਆਮ ਗੋਲੀਆਂ ਵੱਜੀਆਂ ਨੇ ਤੇ ਤੂੰ ਫੇਰ ਉਸ ਕਾਤਲ ਕੋਲ ਜਾਂਦੀ ਏਂ, ਇਹਦੇ ਬਿਨਾਂ ਤੇਰਾ ਕਿਹੜਾ ਕੰਮ ਰੁਕਿਆ ਹੋਇਆ। ਜੱਸੀ ਚੁੱਪ ਕਰ ਜਾਂਦੀ ਤੇ ਉਹਨੂੰ ਸੁਖਵੀਰ ਜਮੀ ਉਹਦੀਆਂ ਭੈਣਾਂ ਵਰਗੀ ਲੱਗਦੀ ਸੀ। ਜੱਸੀ ਨੇ ਫਿਰ ਆਪਣੇ ਘਰ ਵਾਲੇ ਤੋਂ ਉਹਲੇ ਸੁਖਵੀਰ ਕੋਲ ਜਾਣਾ ਨਹੀਂ ਸੀ ਛੱਡਿਆ। ਸੁਖਵੀਰ ਨੂੰ ਇੱਕ ਚਿੰਤਾ ਜਿਹੀ ਲੱਗੀ ਹੋਈ ਸੀ ਕਿ ਮੈਨੂੰ ਉਸ ਕੁੜੀ ਨਾਲ ਇੰਨਾ ਲਗਾਓ ਕਿਉਂ ਹੈ। ਇੱਕ ਦਿਨ ਉਹ ਆਪਦੀ ਸੱਸ ਨੂੰ ਕਹਿੰਦੀ ਹੈ ਕਿ ਮੈਂ ਆਪਦੇ ਪਿੰਡ ਆਪਦੀ ਮਾਂ ਨੂੰ ਮਿਲਣ ਜਾਣਾ, ਤੇ ਆਪਦੀ ਮਾਂ ਨੂੰ ਮਿਲਣ ਦੀ ਬਜਾਏ ਉਹ ਟੈਂਪੂ ਵਿੱਚ ਬੈਠ ਕੇ ਛੋਟੇ ਘੋਲੀਏ ਚਲੀ ਜਾਂਦੀ ਹੈ। ਉਹ ਇਹ ਗੱਲ ਸੋਚੀ ਜਾ ਰਹੀ ਸੀ ਕਿ ਪਿੰਡ ਤਾਂ ਆ ਗਿਆ, ਪਰ ਉਹ ਉਤਰੇ ਕਿੱਥੇ।
ਉਸ ਦੀ ਮਾਸੀ ਦਾ ਘਰ ਵੀ ਅੱਡੇ ਦੇ ਕੋਲ ਸੀ, ਪਰ ਉਹ ਕੁੜੀ ਵੀ ਤਾਂ ਅੱਡੇ ਦੇ ਕੋਲ ਹੀ ਉਤਰੀ ਸੀ। ਉਹ ਟੈਂਪੂ ਵਾਲੇ ਨੂੰ ਪੈਸੇ ਦਿੰਦੀ ਹੈ ਤੇ ਪਿੱਛੇ ਮੁੜਨ ਦਾ ਟਾਈਮ ਪੁੱਛ ਕੇ ਆਪ ਅਗਾਂਹ ਨੂੰ ਤੁਰ ਪੈਂਦੀ ਹੈ। ਉਸ ਦੀ ਮਾਸੀ ਉਹਨੂੰ ਇਕੱਲਿਆਂ ਆਉਂਦਿਆਂ ਦੇਖ ਕੇ ਹੈਰਾਨ ਹੋ ਜਾਂਦੀ ਹੈ। ਸੁਖਵੀਰ ਆਪਦੀ ਮਾਸੀ ਦੇ ਗਲੇ ਮਿਲਦੀ ਹੈ ਤੇ ਮਾਸੀ ਨੇ ਕਿਹਾ, ਤੂੰ ਸੁੱਖ ਸਾਂਦ ਤਾਂ ਹੈ, ਤੂੰ ਇਕੱਲੀ ਕਿਵੇਂ ਆ ਰਹੀ ਹੈ? ਨੀ ਮਾਸੀ, ਮੈਨੂੰ ਤਾਂ ਚੌਂਦੀ ਲੱਗ ਗਈ, ਮੈਂ ਜਾਣਾ ਤਾਂ ਮਾਂ ਕੋਲ ਸੀ, ਪਰ ਆ ਤੇਰੇ ਕੋਲ ਗਈ। ਸੁਖਵੀਰ ਇੰਨੀ ਗੱਲ ਕਰਕੇ ਹੀ ਮਾਸੀ ਕੋਲ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਮਾਸੀ ਉਸ ਨੂੰ ਦਿਲਾਸਾ ਦਿੰਦੀ ਹੈ ਕਿ ਚੁੱਪ ਕਰ, ਰੋ ਨਾ, ਤੇਰਾ ਪਿਓ ਛੇਤੀ ਹੀ ਬਾਹਰ ਆ ਜਾਵੇਗਾ, ਤੂੰ ਹਿੰਮਤ ਨਾ ਹਾਰ। ਸੁਖਵੀਰ: ਮਾਸੀ, ਪਤਾ ਨਹੀਂ ਕਿਉਂ ਕਿਤੇ ਦਿਲ ਨਹੀਂ ਲੱਗਦਾ। ਇਉਂ ਲੱਗਦਾ ਜਿਵੇਂ ਮੇਰਾ ਸਭ ਕੁਝ ਮੇਰੇ ਨੇੜੇ ਤੇੜੇ ਹੋਵੇ ਤੇ ਮੈਂ ਪਛਾਣ ਨਹੀਂ ਰਹੀ। ਮਾਸੀ, ਤੈਨੂੰ ਤਾਂ ਪਤਾ ਹੀ ਹੈ ਕਿੰਨੇ ਦੁੱਖਾਂ ਵਿੱਚ ਲੰਘੀ ਹਾਂ, ਸਿਰਫ ਤੇਰੇ ਸਹਾਰੇ ਨੇ ਹੀ ਮੈਨੂੰ ਬਚਾਈ ਰੱਖਿਆ। ਮਾਸੀ ਨੇ ਚਾਹ ਦੀ ਘੁੱਟ ਭਰਦਿਆਂ ਸੁਖਵੀਰ ਨੂੰ ਦਿਲਾਸਾ ਦਿੰਦਿਆਂ ਕਿਹਾ, ਤੇਰੀ ਮਾਂ ਤਾਂ ਰੋਜ਼ ਗੱਲ ਕਰਦੀ ਹੈ ਮੇਰੇ ਨਾਲ, ਜ਼ਮਾਨਤ ਹੋ ਜੂ ਐਤਕੀਂ, ਬਾਈ ਨੇ ਵੀ ਬਾਹਰ ਆ ਜਾਣਾ। ਸੁਖਵੀਰ ਜੋ ਕਹਿਣਾ ਚਾਹੁੰਦੀ ਸੀ ਮਾਸੀ ਦੀ ਸਮਝ ਤੋਂ ਬਾਹਰ ਸੀ। ਉਹ ਕਿੰਨੇ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਦੀ, ਪਰ ਮਾਸੀ ਗੱਲ ਹੋਰ ਪਾਸੇ ਲੈ ਜਾਂਦੀ ਸੀ। ਹੁਣ ਇਹ ਗੇੜਾ ਸੁਖਵੀਰ ਦਾ ਵਿਅਰਥ ਗਿਆ। ਟੈਂਪੂ ਦੇ ਆਉਣ ਦਾ ਸਮਾਂ ਹੋ ਗਿਆ ਸੀ। ਮਾਸੀ ਨੇ ਰਹਿਣ ਦਾ ਕਿਹਾ, ਪਰ ਸੁਖਵੀਰ ਨੇ ਕਿਹਾ ਕਿ ਮੈਂ ਫਿਰ ਗੇੜਾ ਮਾਰਾਂਗੀ। ਐਨੇ ਨੂੰ ਟੈਂਪੂ ਆ ਗਿਆ। ਸੁਖਵੀਰ ਆਪਣੇ ਮਨ ਦੀ ਗੱਲ ਮਨ ਵਿੱਚ ਲੈ ਕੇ ਹੀ ਉੱਥੋਂ ਚੱਲ ਪਈ। ਭਿੰਦਰ ਨੇ ਸੁਖਵੀਰ ਨੂੰ ਟੈਂਪੂ ਵਿੱਚ ਬੈਠੀ ਵੇਖ ਕੇ ਉਸ ਵੱਲ ਵੇਖੀ ਹੀ ਜਾ ਰਿਹਾ ਸੀ। ਅੱਜ ਭਿੰਦਰ ਵੀ ਦੁਪਹਿਰ ਦੀ ਚਾਹ ਪੀਣ ਛੇਤੀ ਹੀ ਆ ਗਿਆ। ਸੁਖਵੀਰ ਦੀ ਸੱਸ ਨੇ ਸੁੱਖ ਸਾਂਦ ਪੁੱਛੀ ਤੇ ਕਿਹਾ ਕਿ ਤੂੰ ਛੇਤੀ ਹੀ ਮੁੜ ਆਈ ਹੈਂ, ਇੱਕ ਦੋ ਦਿਨ ਲਾ ਆਉਂਦੀ ਮਾਂ ਕੋਲੇ, ਕੋਈ ਨਾ ਬਾਅਦ 'ਚ ਆ ਜਾਂਦੀ। ਪਰ ਮਗਰੋਂ ਆਉਂਦੇ ਭਿੰਦਰ ਨੇ ਕਿਹਾ ਕਿ ਇਹ ਤਾਂ ਘੋਲੀਏ ਵੱਲੋਂ ਆਉਂਦੇ ਟੈਂਪੂ ਤੇ ਆ ਰਹੀ ਸੀ, ਤੂੰ ਕਿੱਥੇ ਗਈ ਸੀ? ਸੁਖਵੀਰ ਦਾ ਸੰਘ ਸੁੱਕ ਗਿਆ, ਉਹਨੇ ਕੋਈ ਗੱਲ ਨਾ ਔੜੀ ਕਿ ਹੁਣ ਕੀ ਕਹੇ। ਸੱਸ ਨੇ ਚਾਹ ਧਰ ਦਿੱਤੀ ਤੇ ਮੁੜ ਆਣ ਕੇ ਉਹ ਮੰਜੇ ਤੇ ਬੈਠ ਗਈ। ਭਿੰਦਰ ਨੇ ਦੁਬਾਰਾ ਫੇਰ ਕਿਹਾ, ਤੂੰ ਕਿੱਥੇ ਗਈ ਏਂ? ਸੁਖਵੀਰ ਨੇ ਮੱਥੇ ਤੇ ਹੱਥ ਮਾਰਦਿਆਂ ਕਿਹਾ, ਜਾਣਾ ਤਾਂ ਮੈਂ ਆਪਣੀ ਮਾਂ ਕੋਲ ਸੀ, ਪਰ ਫੇਰ ਯਾਦ ਆਇਆ ਕਿ ਮਾਸੀ ਕੋਲ ਜਾਣ ਦਾ ਕਹਿੰਦੀ ਸੀ। ਮਾਂ ਮਾਸੀ ਕੋਲ ਗਈ ਸੀ, ਪਰ ਮਾਂ ਤਾਂ ਉੱਥੇ ਆਈ ਹੀ ਨਹੀਂ, ਤਾਂ ਮੈਂ ਵਾਪਸ ਆ ਗਈ। ਮਾਸੀ ਕੋਲ ਗਿਆਂ ਵੀ ਕਿੰਨਾ ਸਮਾਂ ਹੋ ਗਿਆ ਸੀ ਮੈਨੂੰ। ਭਿੰਦਰ: ਪਰ ਤੂੰ ਦੱਸ ਕੇ ਤਾਂ ਜਾਂਦੀ। ਸੱਸ ਨੇ ਕਿਹਾ ਕਿ ਚੱਲ ਕੋਈ ਨਾ, ਮਾਸੀ ਕੋਲ ਹੀ ਤਾਂ ਗਈ ਸੀ। ਸੱਸ ਨੇ ਗੱਲ ਟਾਲ ਜਾਣ ਦੇ ਇਰਾਦੇ ਨਾਲ ਸੁਖਵੀਰ ਨੂੰ ਕਿਹਾ ਕਿ ਤੂੰ ਚਾਹ ਵਿੱਚ ਦੁੱਧ ਪਾ ਕੇ ਉਬਾਲ ਦੇ। ਸੱਸ ਨੇ ਗੱਲ ਟਾਲਦਿਆਂ ਸੁਖਵੀਰ ਨੂੰ ਕਿਹਾ ਕਿ ਤੂੰ ਚਾਹ ਵਿੱਚ ਦੁੱਧ ਪਾ ਕੇ ਉਬਾਲਾ ਦਵਾ ਦੇ। ਭਿੰਦਰ ਨੇ ਆਪਣੀ ਮਾਂ ਨਾਲ ਸ਼ਿਕਵਾ ਕੀਤਾ ਕਿ ਤੂੰ ਸੁਖਵੀਰ ਨੂੰ ਇੰਜ ਕੱਲੀ ਨਾ ਭੇਜਿਆ ਕਰ, ਜੇ ਕਿਤੇ ਭੇਜਣਾ ਸੀ ਤਾਂ ਮੈਨੂੰ ਕਹਿ ਦਿੰਦੀ, ਮੈਂ ਨਾਲ ਲੈ ਕੇ ਜਾਂਦਾ। ਪਰ ਮਾਂ ਨੇ ਪਿਆਰ ਨਾਲ ਕਿਹਾ, ਸਿਆਣੀ ਧੀ ਏ, ਕੋਈ ਗੱਲ ਨਹੀਂ, ਉਹ ਕਿਹੜਾ ਬੇਗਾਨੇ ਥਾਂ ਗਈ ਸੀ। ਸੁਖਵੀਰ ਦਾ ਦਿਨੋਂ ਦਿਨ ਚਿਹਰਾ ਉਤਰਦਾ ਗਿਆ। ਹੁਣ ਉਹ ਪਹਿਲਾਂ ਵਾਂਗ ਫਿਰ ਬਿਮਾਰ ਰਹਿਣ ਲੱਗੀ। 10 ਕੁ ਦਿਨ ਮਾਂ ਕੋਲ ਆ ਗਈ ਸੀ। ਹੁਣ ਤਾਂ ਉਹਦੇ ਵਿੱਚ ਖੂਨ ਵੀ ਪੂਰਾ ਸੀ, ਪਰ ਉਹ ਚਿੰਤਾ ਵਿੱਚ ਘਟਦੀ ਹੀ ਜਾਂਦੀ ਸੀ। ਹੁਣ ਕਦੇ-ਕਦੇ ਉਹ ਚੀਜ਼ਾਂ ਰੱਖ ਕੇ ਇੱਧਰ-ਉੱਧਰ ਭੁੱਲ ਜਾਂਦੀ ਸੀ। ਕਈ ਵਾਰ ਉਹਦੇ ਭਿੰਦਰ ਤੋਂ ਝਿੜਕਾਂ ਵੀ ਪਈਆਂ। ਸੂਬੇਦਾਰ ਗੁਰਚਰਨ ਸਿੰਘ ਦੀ ਜ਼ਮਾਨਤ ਉਹਦੇ ਦੋਸਤ ਨੇ ਕਰਵਾਈ। 3 ਮਹੀਨਿਆਂ ਮਗਰੋਂ ਸੂਰਜ ਚੜ੍ਹਿਆ ਹੋਵੇ। ਸੁਖਵੀਰ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਭਿੰਦਰ ਨਾਲ ਆਪਣੇ ਪੇਕੇ ਪਿੰਡ ਆ ਗਈ। ਇੱਕ ਮਾਂ-ਪਿਓ ਹੀ ਹੁੰਦਾ ਜਿਹੜਾ ਆਪਦੀ ਧੀ ਦਾ ਦੁੱਖ ਉਹਦੇ ਬੋਲ ਵਿੱਚੋਂ ਪਛਾਣ ਲੈਂਦਾ ਗਾ। ਜਿਵੇਂ ਇੱਕ ਧੀ ਆਪਦੇ ਮਾਂ-ਪਿਓ ਦਾ ਦੁੱਖ ਦੂਰ ਬੈਠੀ ਮਹਿਸੂਸ ਕਰ ਸਕਦੀ ਹੈ, ਉਵੇਂ ਹੀ ਸੂਬੇਦਾਰ ਗੁਰਚਰਨ ਸਿੰਘ ਨੇ ਆਪਣੀ ਧੀ ਨੂੰ ਦੇਖਣ ਸਾਰ ਹੀ ਕਹਿ ਦਿੰਦਾ ਸੀ ਕਿ ਇਸ ਘਰ ਵਿੱਚ ਮੇਰੀ ਧੀ ਸੁਖੀ ਨਹੀਂ ਹੈ। ਮੈਂ ਅਜਿਹਾ ਕਿਹੜਾ ਪਾਪ ਕੀਤਾ ਹੈ ਜਿਹੜਾ ਦੁੱਖ ਮੇਰੇ ਬਨੇਰੇ ਤੇ ਬੈਠ ਗਿਆ, ਖੌਰੇ ਕਿਸ ਦੀ ਨਜ਼ਰ ਲੱਗੀ ਹੈ। ਪਰ ਸੁਖਵੀਰ ਆਪਣੇ ਪਾਪਾ ਨੂੰ ਇਹ ਵਿਸ਼ਵਾਸ ਦਿਵਾ ਰਹੀ ਸੀ ਕਿ ਉਹ ਆਪਣੇ ਸਹੁਰੇ ਘਰ ਬਹੁਤ ਵਧੀਆ, ਉਹਦੀ ਸੱਸ ਵੀ ਉਹਦਾ ਬਹੁਤ ਪਿਆਰ ਕਰਦੀ ਹੈ ਤੇ ਭਿੰਦਰ ਉਹਨੂੰ ਊਈਂ ਹੀ ਕਹਿੰਦਾ ਬਹੁਤ ਸਤਿਕਾਰ ਕਰਦਾ ਹੈ ਸਾਰੇ। ਪਰ ਸੁਖਵੀਰ ਦਾ ਬੁਝਿਆ ਚਿਹਰਾ ਵੇਖ ਉਹਨੂੰ ਯਕੀਨ ਕਰਨਾ ਔਖਾ ਸੀ। ਸੂਬੇਦਾਰ ਜੇਲ੍ਹ ਵਿੱਚੋਂ ਆਇਆ ਸੀ, ਪਰ ਉਹਦੀ ਚੜ੍ਹਤ ਉਵੇਂ ਹੀ ਸੀ। ਉਹ ਡਰਿਆ ਨਹੀਂ ਸੀ, ਸਗੋਂ ਨਿਡਰ ਸੀ। ਉਹਨੇ ਆਪਣੀ ਧੀ ਦੀ ਬੇਇੱਜ਼ਤੀ ਦਾ ਬਦਲਾ ਲਿਆ ਚੰਗੇ ਤਰੀਕੇ ਨਾਲ। ਭਿੰਦਰ ਆਪਣੇ ਪਿੰਡ ਚਲਿਆ ਗਿਆ ਤੇ ਸੁਖਵੀਰ ਨੂੰ 10 ਕੁ ਦਿਨ ਉੱਥੇ ਹੀ ਮਾਂ ਕੋਲ ਛੱਡ ਗਿਆ। ਸੁਖਵੀਰ ਦੀ ਮਾਂ ਵਿੱਚ ਵੀ ਜਿਵੇਂ ਹੁਣ ਜਾਨ ਪੈ ਗਈ ਸੀ। ਸੂਬੇਦਾਰ ਦੇ ਘਰ ਫਿਰ ਤੋਂ ਖੁਸ਼ੀਆਂ ਪਰਤ ਆਈਆਂ, ਜਿਵੇਂ ਰੁੱਸੀ ਹੋਈ ਲਕਸ਼ਮੀ ਨੇ ਮੁੜ ਘਰ ਵਿੱਚ ਦੁਬਾਰਾ ਪੈਰ ਪਾ ਲਿਆ ਹੋਵੇ। ਸੂਬੇਦਾਰ ਸੁਖਵੀਰ ਨੂੰ ਛੱਡਣ ਉਹਨਾਂ ਦੇ ਪਿੰਡ ਚਲਾ ਗਿਆ। ਭਿੰਦਰ ਨੇ ਖੂਬ ਆਓ-ਭਗਤੀ ਕੀਤੀ। ਉੱਥੇ ਹੀ ਸੂਬੇਦਾਰ ਦਾ ਸਾਢੂ ਵੀ ਆਇਆ ਹੋਇਆ ਸੀ, ਪਰ ਸੂਬੇਦਾਰ ਨੇ ਉਹਨੂੰ ਚੱਜ ਨਾਲ ਬੁਲਾਇਆ ਨਹੀਂ ਸੀ। ਉਹ ਥੋੜ੍ਹਾ ਸਮਾਂ ਰੁਕ ਸੁਖਵੀਰ ਨੂੰ ਪਿਆਰ ਦੇ ਕੇ ਚਲਾ ਗਿਆ। ਭਿੰਦਰ ਹੁਣ ਸੋਚਦਾ ਕਿ ਸਾਰੇ ਹੀ ਮੈਨੂੰ ਬੱਚੇ ਬਾਰੇ ਪੁੱਛਦੇ ਆ, ਹਜੇ ਤੱਕ ਇਹ ਖ਼ਬਰ ਕਿਉਂ ਨਹੀਂ ਮਿਲੀ। ਪਤਾ ਨਹੀਂ ਸੁਖਵੀਰ ਹੀ ਨਹੀਂ ਚਾਹੁੰਦੀ ਸੀ ਕਿ ਉਹਦੇ ਬੱਚਾ ਹੋਵੇ। ਵਿਆਹ ਕਰਾਉਣ ਦਾ ਮਕਸਦ ਹੁੰਦਾ ਆਪਦੀ ਦੇਹਲੀ ਵਧਾਉਣਾ, ਪਰ ਸਾਲ ਹੋਣ ਵਾਲਾ ਵਿਆਹ ਨੂੰ ਹਜੇ ਤੱਕ ਕੋਈ। ਸੁਖਵੀਰ ਵੀ ਰੋਟੀ ਫੜਾਉਣ ਆਈ ਭਿੰਦਰ ਨੇ ਗੱਲ ਛੇੜੀ, ਪਰ ਸੁਖਵੀਰ ਨੂੰ ਜਿਵੇਂ ਝੁਣਝੁਣੀ ਛਿੜ ਗਈ। ਸੁਖਵੀਰ ਨੇ ਕੋਈ ਜਵਾਬ ਨਾ ਦਿੱਤਾ, ਪਰ ਭਿੰਦਰ ਉਹਦੀ ਚੁੱਪ ਤੋਂ ਚਿੜ ਗਿਆ। ਉਹ ਫਿਰ ਬੋਲਿਆ, ਮੇਰੇ ਨਾਲ ਤੂੰ ਜਿਨ੍ਹਾਂ ਦੇ ਵਿਆਹ ਹੋਏ ਆ, ਉਹਨਾਂ ਦੇ ਜਵਾਕ ਹੋਣ ਵਾਲੇ ਆ। ਮੈਂ ਨਹੀਂ ਚਾਹੁੰਦਾ ਕਿ ਆਪਦਾ ਜਵਾਕ ਗੋਦੀ ਖੜ੍ਹਾਵਾਂ, ਮੇਰੀ ਮਾਂ ਉਹਨੂੰ ਲੋਰੀਆਂ ਦੇਵੇ। ਸੁਖਵੀਰ, ਇਹ ਬੰਦੇ ਦੇ ਵੱਸ ਨਹੀਂ, ਪਰਮਾਤਮਾ ਨੇ ਝੋਲੀਆਂ ਭਰਨੀਆਂ, ਜਦੋਂ ਉਹਦੀ ਮਿਹਰ ਹੋਊ ਆਪੇ ਹੋਜੂ। ਸੁਖਵੀਰ ਦਾ ਅੰਦਰਲਾ ਦੁੱਖ ਫੇਰ ਜਾਗ ਉੱਠਿਆ। ਜਿਹੜੇ ਸਮੇਂ ਨੂੰ ਉਹ ਯਾਦ ਨਹੀਂ ਸੀ ਕਰਨਾ ਚਾਹੁੰਦੀ, ਉਹ ਫੇਰ ਉਹਦੀਆਂ ਅੱਖਾਂ ਮੂਹਰੇ ਆ ਗਿਆ।
ਪਰ ਸੁਖਵੀਰ ਕੁੱਖੋਂ ਨਾ ਫੁੱਟੀ। ਭਿੰਦਰ ਹੁਣ ਉਹਨੂੰ ਤਾਣੇ ਮਿਹਣੇ ਮਾਰਦਾ, ਉਹਨੂੰ ਬੁਰਾ ਭਲਾ ਕਹਿੰਦਾ। ਸੱਸ ਵੀ ਹੁਣ ਬਿਮਾਰ ਰਹਿਣ ਲੱਗੀ। ਭਿੰਦਰ ਫਿਰ ਦਾਰੂ ਪੀਣ ਲੱਗਿਆ। ਇੱਕ ਦਿਨ ਉਹਨੇ ਹੱਦ ਹੀ ਕਰ ਦਿੱਤੀ। ਦਾਰੂ ਪੀ ਕੇ ਆਇਆ ਤੇ ਸੁਖਵੀਰ ਨੂੰ ਕਹਿਣ ਲੱਗਿਆ ਕਿ ਤੂੰ ਪਹਿਲਾਂ ਇੱਕ ਜਵਾਕ ਜੰਮ ਕੇ ਛੱਡ ਕੇ ਆਈ ਐ, ਖੌਰੇ ਕੀ ਕਰਾਇਆ ਹੋਊ ਢਿੱਡ ਵਿੱਚ ਜਿਹੜਾ ਹੁਣ ਜਵਾਕ ਨਹੀਂ ਹੁੰਦਾ। ਕੰਜਰੀ ਕਿਸੇ ਥਾਂ ਦੀ ਮੇਰੇ ਪੱਲੇ ਪੈ ਗਈ, ਸਾਰੀ ਉਮਰ ਦਾ ਕਲੰਕ ਮੇਰੇ ਮੱਥੇ ਲਾ ਦਿੱਤਾ। ਸੁਖਵੀਰ ਹੌਕਾ ਲੈਂਦੀ ਬੈੱਡ ਤੇ ਡਿੱਗ ਪੈਂਦੀ ਹੈ। ਉਹਨੂੰ ਇਹ ਨਹੀਂ ਪਤਾ ਸੀਗਾ ਕਿ ਜਵਾਨੀ ਦੀਆਂ ਗਲਤੀਆਂ ਦੀ ਸਜ਼ਾ ਉਹਨੂੰ ਇਸ ਤਰ੍ਹਾਂ ਮਿਲੂਗੀ। ਫਿਰ ਇਹ ਸਜ਼ਾ ਵੀ ਮਤਲਬ ਮੇਰੀ ਕੱਲੀ ਦੇ ਕਰਮਾਂ 'ਚ ਕਿਉਂ ਹੈ? ਫਿਰ ਉਹ ਮਰੇ ਹੋਏ ਗੋਪੀ ਨੂੰ ਗਾਲਾਂ ਕੱਢਦੀ ਹੈ, ਉਹਨੂੰ ਬੁਰਾ ਭਲਾ ਕਹਿੰਦੀ ਹੈ। ਹੁਣ ਉਹ ਸੱਚੀ ਹਾਰ ਗਈ ਸੀ। ਉਹ ਸਾਰਾ ਦਿਨ ਰੋਂਦੀ ਰਹਿੰਦੀ ਸੀ। ਇਹ ਸਭ ਦੇਖ ਭਿੰਦਰ ਉਹਨੂੰ ਕਹਿੰਦਾ ਕਿ ਕੁੜਮੀ, ਇਹ ਰੋਂਦੀ ਰਹਿੰਦੀ, ਘਰ ਦੀ ਸੁੱਖ ਸ਼ਾਂਤੀ ਨਹੀਂ ਭਾਲਦੀ, ਤਾਂ ਹੀ ਤਾਂ ਤੇਰੇ ਜਵਾਕ ਨਹੀਂ ਹੁੰਦਾ। ਜੇ ਕਦੇ ਉਹ ਹੱਸਦੀ ਤਾਂ ਭਿੰਦਰ ਹੱਸਦੀ ਵੀ ਨਹੀਂ ਸੀ ਜਰਦਾ। ਸੱਸ ਨੂੰ ਇਹ ਕਲੇਸ਼ ਬਹੁਤ ਬੁਰਾ ਲੱਗਦਾ, ਉਹ ਕਿਹਨੂੰ ਸਮਝਾਉਂਦੀ। ਇੱਕ ਦਿਨ ਸੁਖਵੀਰ ਦੇ ਚਿੱਤ ਵਿੱਚ ਪਤਾ ਨਹੀਂ ਕੀ ਆਉਂਦਾ, ਉਹ ਫਿਰ ਟੈਂਪੂ ਦਾ ਇੰਤਜ਼ਾਰ ਕਰਨ ਲੱਗੀ ਤੇ ਟੈਂਪੂ ਵਿੱਚ ਜਦੋਂ ਸਵਾਰੀਆਂ ਬੈਠਦੀਆਂ ਤਾਂ ਉਹ ਵੀ ਵਿੱਚ ਬੈਠ ਗਈ। ਇਸ ਗੱਲ ਦਾ ਭਿੰਦਰ ਨੂੰ ਪਤਾ ਲੱਗ ਗਿਆ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।